ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਚੱਲੇ ਆਪਾਂ ਬੰਬ ਲੈਣ ਕੁਰਾਲੀ ਤੋਂ ਦੁਕਾਨ ਵਾਸਤੇ। ਤੇ ਬਾਕੀ ਦਿਖਾਉਂਦੇ, ਟਿੰਕੂ ਨੇ ਘਰ ਵਾਸਤੇ ਵੀ ਲੈ ਕੇ ਆਉਣੇ ਆ। ਇਹ ਬੰਦਾ ਚੱਲਿਆ ਨਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਬਾਜ ਲੈ ਕੇ ਆਊਗਾ ਅੱਜ ਬੰਬ। ਗੁਰਬਾਜ, ਕਿੰਨੇ ਕੁ ਲੈ ਕੇ ਆਉਣੇ ਆ? ਕਿੰਨੇ ਕੁ ਲੈ ਕੇ ਆਉਣੇ ਬੰਬ?
ਦੱਸ ਦੇ।
ਬਾਈ ਇਹਨੇ ਅੱਜ ਸਫਾਈ ਕਰੀ ਘਰਾਂ ਗੁਰਬਾਜ ਨੇ, ਇਹਦੀ ਹੋਰ ਕਿਤੇ ਨਿਗਾਹ ਨਹੀਂ ਪਈ। ਇੱਕ ਥੈਲਾ ਇਹਨੇ ਪੁਰਾਣੇ ਬੰਬਾਂ ਦਾ ਕੱਢ ਲਿਆ ਆਪਣੇ ਜੋਗਾ ਸਟੋਰ ਚੋਂ। ਕਹਿੰਦੇ ਜੀ ਪਿਛਲੇ ਬੰਬ ਪਏ ਆ, ਇਹਦੇ ਜੋਗੇ ਤਾਂ ਬੰਬ ਇਹਨੂੰ ਮਿਲ ਗਏ। ਹੋਰ ਤਾਂ ਨਹੀਂ ਲੈਣੇ ਹੈ ਅੱਜ ਤਾਂ ਆਪਣੇ ਜੋਗੇ?
ਦੱਸ ਦੇ।
ਦੀਦੀ ਕਹਿੰਦੀ ਇੱਕ ਪੌਪ ਲੈਣੇ ਆ।
ਪੌਪ।
ਇੱਕ ਤਿਤਲੀ। ਹਾਂ। ਇੱਕ ਸੱਪ ਬੰਬ।
ਅੱਛਾ, ਬਸ?
ਬਸ।
ਤੈਂ ਨਹੀਂ ਕੁਛ ਲੈਣਾ ਹੈ ਕਿ ਤੇਰੇ ਜੋਗੇ ਤਾਂ ਹੈਗੇ ਆ ਥੈਲੇ ਜਿਹੜੇ ਲੱਭ ਗਏ। ਲਓ ਬਾਈ, ਮਿਲਦੇ ਆ ਅੱਗੇ। ਲੋ ਜੀ ਬਾਈ, ਆਪਾਂ ਅੱਜ ਆ ਗਏ ਕੁਰਾਲੀ ਸ਼ਹਿਰ 'ਚ ਫੇਰ ਦੁਬਾਰੇ ਬੰਬ ਲਈਏ। ਅੱਜ ਦੋ ਗੱਡੀਆਂ ਭਰ ਲੈ ਜਾਣੀਆਂ ਉਰੇ ਤੇ। ਆ ਲੋ ਵੀਰ ਜੀ, ਆਹ ਸ਼ਾਪ ਹੈ ਜੀ। ਆਹ ਬੰਦੇ ਨੇ ਕਢਾਇਆ ਬੰਬ।
ਆਈਏ ਫਿਰ। ਇਹਨਾਂ ਦਾ ਹੋ ਗਿਆ ਬਿੱਲ।
ਪਾਉਣੇ ਹੀ ਪੈਣੇ ਬਾਈ। ਬਹੁਤ ਸਸਤਾ ਰੇਟ ਹੈ, ਜਿਨ੍ਹਾਂ ਨੇ ਦੁਕਾਨਾਂ ਕਰਨੀਆਂ ਉਹਨਾਂ ਵਾਸਤੇ ਹੈ, ਥੋਕ ਰੇਟ ਹੈ। ਤੇ ਥੈਲੇ ਭਰ ਕੇ ਲੈ ਕੇ ਜਾਓ ਬਾਈ ਘੱਟ ਰੇਟ 'ਚ। ਬਾਕੀ ਤੁਹਾਡੀ ਅੰਕਲ ਨਾਲ ਵੀ ਆਪਾਂ ਕਰਾਉਂਦੇ ਗੱਲਬਾਤ। ਹਾਂ ਵੀ, ਕਿਹੜੇ ਲੈਣੇ ਆ? ਬੰਦੂਕ ਲੈਣੀ ਆ? ਬੰਦੂਕਾਂ ਆ ਜਾ, ਤੈਨੂੰ ਦਿਖਾਵਾਂ, ਉਹ ਦੇਖ ਕਿੰਨੀਆਂ ਪਈਆਂ। ਦੇਖ ਕਿਹੜੀ ਲੈਣੀ ਆ। ਦੋ ਲੈ ਲਾ, ਤਿੰਨ ਲੈ ਲਾ, ਚਾਰ ਲੈ ਲਾ। ਦੋ ਕੱਢ ਲਾ, ਬਾਅਦ ਚ ਫਿਰ ਆਪਾਂ ਜਦ ਆਪਣਾ ਸਮਾਨ ਕਢਾਉਂਗੇ ਫਿਰ ਆਪਾਂ ਲਵਾਂਗੇ, ਠੀਕ ਹੈ? ਜੱਪੂ ਵਾਸਤੇ, ਜੋਤ ਵਾਸਤੇ, ਸਾਰੇ ਵਾਸਤੇ ਲੈ ਜਾਣੀ ਆਪਾਂ ਨੇ। ਲੋ ਬਾਈ, ਨਿਆਣਿਆਂ ਦੀ ਦੀਵਾਲੀ ਆ ਤੇ ਆ ਬਾਈ ਦੀ ਸ਼ਾਪ ਆ ਜੀ ਉਰੇ। ਮਾਲ ਬਥੇਰਾ ਬਾਈ, ਆ ਕੇ ਲੈ ਕੇ ਜਾਓ। ਦੁਕਾਨਾਂ ਵਾਸਤੇ ਪੂਰਾ ਡਿਸਕਾਊਂਟ ਹੈ। ਬਾਕੀ ਚਲੋ ਅਸੀਂ ਮਾਲ ਕਢਾਉਂਦੇ ਫਿਰ ਤੁਹਾਨੂੰ ਦਿਖਾਉਂਦੇ ਆ। ਅੰਕਲ ਡੱਬਿਆਂ ਦੇ ਡੱਬੇ ਪਹੁੰਚਾ ਰਹੇ ਆ। ਸੋ ਬਾਈ, ਜਿਹੜਾ ਬਿਜ਼ਨਸ ਕਰਨਾ ਚਾਹੁੰਦਾ ਏ, ਜ਼ਰੂਰ ਅੰਕਲ ਪਾ ਆ ਕੇ ਮਾਲ ਲੈ ਕੇ ਜਾਓ। ਲਓ ਜੀ ਬਾਈ, ਆਪਾਂ ਪਹੁੰਚ ਗਏ ਕੁਰਾਲੀ। ਕੱਲ੍ਹ ਆਪਾਂ ਪਤਾ ਕਰਕੇ ਗਏ ਤੇ ਰੇਟ ਵਗੈਰਾ। ਤੇ ਹਾਂ ਵੀ ਅੜੀ, ਕਿਹੜੇ ਲੈਣੇ ਆ? ਕਿਹੜੇ ਲੈਣੇ ਆ? ਦੇਖ ਤਾਂ।
ਟਿੰਕੂ ਵੀ ਆਇਆ ਸਾਡੇ ਨਾਲ ਅੱਜ।
ਟਿੰਕੂ DC।
DC।
Tinku ਹੈ।
ਲਓ ਜੀ, ਆਪਾਂ ਹੁਣ ਕਢਾਉਂਦੇ ਬੰਬ, ਕਿਹੜੇ ਕਿਹੜੇ ਲੈਣੇ ਆ।
ਤੈਨੂੰ ਬੋਰਾ ਫੜਾ ਜਾਣਾ ਸੀ ਗੱਡੀ ਚੋਂ ਕੱਢ ਕੇ, ਠੀਕ ਹੈ, ਇਹਨੂੰ ਭਰ ਦੇ।
ਅੱਧੇ ਪੈਸੇ ਅੱਧੇ ਤੇਰੇ।
ਹੁਣ ਮੇਰੀ ਗੱਲ, ਯਾਰ, ਅਸੀਂ ਪੈਸੇ ਲੈਣੇ, ਉਹ ਅੰਕਲ ਨੂੰ ਦੇਣੇ ਸਾਰੇ। ਜਿਹੜੇ ਤੈਨੂੰ 20-25 ਹਜ਼ਾਰ ਰੁਪਏ ਤੈਨੂੰ ਇੱਕ ਨੂੰ ਫੜਾ ਜਾਣਾ।
ਨਹੀਂ, ਇੰਨੇ ਨਹੀਂ ਨਵਾਂ ਕਰਨਾ ਵਾ।
ਕਿੰਨੇ ਚਾਹੀਦੇ? ਮੰਨਦੇ ਨਹੀਂ ਬਾਈ।
ਮੰਨਦਾ ਨਹੀਂ ਯਾਰ।
ਰੈਡੀ।
ਬਾਈ, ਮਿਹਨਤ ਵਾਲੀ ਗੱਲ ਆ, ਮੰਨ ਜਾ ਯਾਰ।
ਉਧਰ ਮੰਨ ਗਏ ਤੇ ਫਿਰ ਉਧਰ ਵਾਲੇ ਕੈਮਰੇ ਲੱਗੇ ਹੋਏ।
ਇਹ ਦੋਵੇਂ ਭਾਈ ਲੱਗਦੇ, ਭਾਈ ਆ ਤੁਸੀਂ?
ਇਹ ਮੰਨ ਜੂਗਾ।
ਨਹੀਂ, ਉਹ ਬੜਾ ਹੀ ਛੋਟਾ ਹੈ। ਇਹ ਤਾਂ ਜੋੜੇ ਹੀ ਦੋ ਗਲੱਪਾਂ ਜੇ।
ਇਹ ਦੋ ਤਾਂ ਜਿਹੜੇ ਮੇਨ ਮਾਲਕ ਤਾਂ ਰਹਿ ਗਏ। ਮੇਨ ਮਾਲਕ ਤਾਂ ਰਹਿ ਗਏ।
ਲੋ ਵੀ ਫਕਰੂ, ਚਾਹ ਪੀਓ।
ਕੈਸ਼ੀਅਰ ਆ ਸਾਡੇ। ਨਾ, ਜਿਹੜੇ ਕੈਸ਼ੀਅਰ ਆ ਸਾਡੇ।
ਗੁਰਬਾਜ, ਕਿੰਨੇ ਬੰਬ ਲੈ ਲਏ? ਆ ਦੇਖ। ਲੋ ਬਾਈ, ਆਹ ਆਪਣਾ ਹੀ ਸਾਰਾ ਮਾਲ ਪਿਆ ਏ। ਫਕਰੂ, ਤਿਆਰ ਹੋ ਜਾ।
ਯਾਰ, ਮੈਂ ਕਿਹੜਾ ਕੋਟ ਪੈਂਟ ਪਾਉਣਾ।
ਆ ਕਿੰਨੇ ਕੇ? ਜੱਗੇ। ਲੋ ਬਾਈ, ਵੈਰਾਈਟੀ ਲੈ ਲਈ ਆਪਾਂ ਨੇ। ਬੱਚਿਆਂ ਵਾਲੇ ਸ਼ਾਰਟ ਵਗੈਰਾ ਆ ਵੀ ਲੈ ਲਏ। ਬਾਕੀ ਹਜੇ ਕੁਛ ਕੁ ਵੈਰਾਈਟੀਆਂ ਆਪਾਂ ਲਵਾਂਗੇ ਹਜੇ। ਬਾਈ ਕਹਿੰਦਾ ਜਗ੍ਹਾ ਫੁੱਲ ਹੋ ਗਈ, ਲੰਘਣੇ ਨੂੰ ਰਸਤਾ ਆਹੀ ਆ, ਵੀ ਪਹਿਲਾਂ ਇਹਨਾਂ ਦਾ ਕਰ ਲਈਏ ਰੇਟ ਰੂਟ। ਲੋ ਬਾਈ, ਆਪਣਾ ਸਮਾਨ ਪੈਕ ਹੋ ਰਿਹਾ ਏ। ਜੱਗੇ ਦੇ ਥੈਲੇ ਰੱਖ ਤੇ।
ਯਾਰ, ਉਹ ਮੁੰਡੇ ਬੋਲੇ ਪੰਜ ਪੀਸ ਪੰਜ ਪੀਸ ਤੁਸੀਂ ਉਹਨਾਂ ਨੂੰ ਦੇ ਦਿਓ।
ਆ ਰਹਿ ਗਿਆ। ਇੱਥੇ ਲਾ ਜੀ।
ਪੰਜ ਛੇ ਥੈਲੇ ਹੋ ਗਏ, ਛੇ ਥੈਲੇ ਹੋ ਗਏ, ਬਾਕੀ ਖੁੱਲ੍ਹਾ ਹੈ।
ਖੁੱਲ੍ਹਾ ਮਾਲ ਆ ਬਾਕੀ।
ਛੇ ਥੈਲੇ ਹੋ ਗਏ, ਡਿੱਗੀ ਪਿੱਛੇ ਵਾਲੀ ਭਰੀ ਵੀ, ਚਾਰ ਤਾਂ ਆਹੀ ਹੋ ਗਏ, ਪੰਜ। ਇੱਧਰ ਦੇਖ।
ਇੰਨੇ ਕੁ ਆ?
ਇਹ ਤਾਂ ਇੰਨੇ ਕੁ ਹੋਰ ਬੋਰੀ ਰੱਖੀ ਹੋਈ ਵਿੱਚ।
ਟੈਂਪੂ ਕਰਾ ਲਈਏ, ਹੈ ਨੀ, ਟੈਂਪੂ ਇੱਕ।
ਟੀਕੂ ਬੈਠੂਗਾ ਕਿੱਥੇ?
ਚੱਕ ਕੇ ਬਹਿ ਜਾਓ, ਖੋਲ੍ਹ ਡਿੱਗੀ। ਪ੍ਰੂਫ ਵੀ ਦਿਖਾਣਾ ਏ। ਤੇਰੇ ਵਰਗਾ ਝੂਠ ਬੋਲੀ ਜਾਇਆ ਕਰਦਾ।
ਓ ਬਈ ਥੱਲੇ।
ਬੇਸ ਨਹੀਂ ਕੱਢੀ ਮਾਂ ਦੇ ਪੁੱਤ ਨੇ।
ਤੈਂ ਬਹੁਤ ਕੱਢੀ ਐ। ਗੱਡੀ 'ਚ ਬੇਸ
ਲਓ ਜੀ ਬਾਈ, ਆਹ ਏ ਅਸਲੀ ਬੰਬ ਤਾਂ। ਆਹ ਏ ਅਸਲੀ ਬੰਬ ਤਾਂ, ਬੰਬ ਘਟ ਗਏ, ਹੋਰ ਲੈਣੇ ਤੇ ਇਹ।
ਹਾਂ ਬਾਈ।
ਹਾਂਜੀ ਬਾਈ।
ਇਕੱਠਾ ਮਾਲ ਪਾਉਣੇ ਟਾਈਮ ਲੱਗ ਜਾਂਦਾ ਏ। ਹਜੇ ਮਾਲ ਹੋਰ ਕਢਾਉਣਾ ਜੱਗੇ। ਗੁਰਬਾਜ, ਕਿੰਨੇ ਥੈਲੇ ਹੋ ਗਏ? ਗਿਣ। ਇੱਕ, ਦੂਆ ਤੇਰੇ ਪਿੱਛੇ ਪਿਆ। ਤਿੰਨ, ਚਾਰ। ਹਜੇ ਬੱਚਿਆਂ ਦੀ ਵੈਰਾਈਟੀ ਕਢਾਉਣੀ ਆ। ਅਸਰੇ ਤੱਕ ਆਪਣਾ ਹੀ ਮਾਲ ਪਿਆ ਬਾਈ। ਲੋ ਜੀ ਬਾਈ, ਗੱਡੀ ਹੋ ਗਈ ਫੁੱਲ। ਉਹ ਤਾਂ ਛੱਤੇ ਰਹਿ ਗਈ ਲੱਗਣੇ ਨੂੰ ਮਾਲ।
ਅਮਰ ਤਾਂ ਮੋੜ ਫਿਰ ਫਟਾਫਟ।
ਬਸ ਚਲੋ ਚੱਲੀਏ। ਲੋ ਜੀ, ਬਾਕੀ ਹੁਣ ਜਿੱਦਣ ਲਾਵਾਂਗੇ ਉਦਣ ਤੁਹਾਨੂੰ ਦੱਸਾਂਗੇ ਜੀ। ਹਾਂ ਵੀ ਜੱਗੇ, ਚੱਲੀਏ। ਬੱਚੇ ਹੋਏ ਵੀ ਬਹੁਤ ਆ ਪੰਜਾਬ 'ਚ ਇਹ। ਚਲੋ ਜੀ, ਚਲੋ ਬਾਕੀ ਬਾਈ ਮਿਲਦੇ ਆ ਅਗਲੀ ਵੀਡੀਓ 'ਚ। ਹਾਂ ਵੀ ਫਕਰੂ, ਠੀਕ ਬੈਠਾ?
ਵਧੀਆ ਵੀਰੇ।
ਚਲੋ ਜੀ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।